ਸਤਿ ਸ੍ਰੀ ਅਕਾਲ ਦੋਸਤੋ, ਰਾਮ ਰਾਮ ਜੀ। ਅੱਜ ਆਪਾਂ ਤੁਹਾਨੂੰ ਇੱਕ ਚਿੜੀ ਤੇ ਇੱਕ ਕਾਂ ਦੀ ਕਹਾਣੀ ਸੁਣਾਵਾਂਗੇ। ਦੋਸਤੋ, ਇੱਕ ਚਿੜੀ ਤੇ ਕਾਂ ਦੋਨੋਂ ਇੱਕ ਦੀਵਾਰ ਤੇ ਬੈਠੇ ਹੁੰਦੇ ਆ, ਗੱਲਾਂ ਬਾਤਾਂ ਮਾਰ ਰਹੇ ਹੁੰਦੇ ਆ ਜੀ। ਤਾਂ ਉਹਨਾਂ ਦੇ ਵੇਖਦੇ ਵੇਖਦੇ ਹੀ ਸਾਹਮਣੇ ਕਿਤੇ ਅੱਗ ਲੱਗ ਜਾਂਦੀ ਹੈ, ਬਹੁਤ ਜ਼ਿਆਦਾ ਅੱਗ ਲੱਗ ਜਾਂਦੀ ਹੈ। ਤਾਂ ਚਿੜੀ ਕੀ ਕਰਦੀ ਹੈ? ਨਾਲ ਦੀ ਨਾਲ ਉੱਡ ਜਾਂਦੀ ਹੈ ਤੇ ਪਾਣੀ ਦੀ ਚੁੰਝ ਚੁੰਝ ਦੇ ਵਿੱਚ ਪਾਣੀ ਭਰ ਕੇ ਉਸ ਅੱਗ ਦੇ ਉੱਤੇ ਸੁੱਟਣਾ ਸ਼ੁਰੂ ਕਰ ਦਿੰਦੀ ਹੈ। ਤਾਂ ਕਾਂ ਇਹ ਸਭ ਕੁਝ ਦੇਖ ਰਿਹਾ ਹੁੰਦਾ ਹੈ। ਤਾਂ ਕਾਂ ਚਿੜੀ ਨੂੰ ਕਹਿੰਦਾ, "ਲੈ ਵੇਖੀਂ, ਕਮਲੀ ਹੋਈ ਹੈ, ਵੀ ਤੇਰੀ ਇਹ ਚੁੰਝ ਚੁੰਝ ਪਾਣੀ ਨਾਲ ਕਿਹੜਾ ਇਹ ਅੱਗ ਬੁਝ ਜਾਣੀ ਹੈ, ਵੀ ਤੂੰ ਆਪ ਵਿੱਚ ਅੱਗ ਦੇ ਮੱਚ ਜਾਏਂਗੀ, ਨੁਕਸਾਨ ਹੋ ਜਾਏਗਾ।" ਤਾਂ ਚਿੜੀ ਉਸ ਕਾਂ ਨੂੰ ਕਹਿੰਦੀ ਹੈ ਕਿ ਕਾਂ, ਜਦੋਂ ਵੀ ਇਸ ਅੱਗ ਦੀ ਗੱਲ ਚੱਲੇਗੀ ਤਾਂ ਮੇਰਾ ਜਿਹੜਾ ਨਾਮ ਹੈ ਉਹ ਅੱਗ ਬੁਝਾਉਣ ਵਾਲਿਆਂ 'ਚ ਆਏਗਾ, ਤੇਰੀ ਤਰ੍ਹਾਂ ਤਮਾਸ਼ਾ ਵੇਖਣ ਵਾਲਿਆਂ 'ਚ ਨਹੀਂ ਆਏਗਾ। ਭਲੇ ਹੀ ਮੇਰੀ ਚੁੰਝ ਦੇ ਨਾਲ ਥੋੜੀ ਥੋੜੀ ਬੂੰਦ ਦੇ ਨਾਲ ਇਹ ਅੱਗ ਨਾ ਬੁਝੇ, ਪਰ ਮੇਰਾ ਨਾਮ ਹਮੇਸ਼ਾ ਬੁਝਾਉਣ ਵਾਲਿਆਂ ਦੇ ਵਿੱਚ ਆਏਗਾ। ਤਾਂ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਛੋਟੇ-ਛੋਟੇ ਪ੍ਰਯਾਸ ਕਰਨੇ ਚਾਹੀਦੇ ਹੈ। ਛੋਟੇ-ਛੋਟੇ ਪ੍ਰਯਾਸ ਕਰਨ ਨਾਲ ਹੀ ਆਪਾਂ ਇੱਕ ਵੱਡੀ ਮੰਜ਼ਿਲ ਨੂੰ ਫਤਿਹ ਕਰ ਸਕਦੇ ਹਾਂ। ਦੋਸਤੋ, ਹਮੇਸ਼ਾ ਪ੍ਰਯਾਸ ਕਰਦੇ ਰਹੋ ਅਤੇ ਛੋਟੇ-ਛੋਟੇ ਕੰਮ ਜਿਹੜੇ ਆ ਕਿਸੇ ਦੀ ਭਲਾਈ ਦੇ, ਉਸ ਨਾਲ ਕਿਸੇ ਦਾ ਕੋਈ ਫਾਇਦਾ ਹੋ ਸਕਦਾ ਹੈ, ਤਾਂ ਉਹ ਕੰਮ ਕਰਦੇ ਰਹੋ। ਲੋਕਾਂ ਦੀ ਪਰਵਾਹ ਨਹੀਂ ਕਰਨੀ, ਲੋਕਾਂ ਨੇ ਕੁਝ ਨਾ ਕੁਝ ਕਹਿੰਦੇ ਰਹਿਣਾ ਹੈ, ਉਹਨਾਂ ਦੀ ਬਿਲਕੁਲ ਪਰਵਾਹ ਨਹੀਂ ਕਰਨੀ। ਤੁਸੀਂ ਵਧੀਆ ਕੰਮ ਕਰਦੇ ਰਹਿਣਾ ਔਰ ਅੱਗੇ ਵਧਦੇ ਰਹਿਣਾ ਦੋਸਤੋ। ਧੰਨਵਾਦ ਦੋਸਤੋ, ਜੇਕਰ ਇਹ ਕਹਾਣੀ ਅੱਛੀ ਲੱਗੇ ਤਾਂ ਜਰੂਰ ਸ਼ੇਅਰ ਕਰਿਓ। ਧੰਨਵਾਦ ਜੀ।